Waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਨਾਨਕ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਦਾ ਨਾਮ ਸਭ ਨਿਧੀਆਂ ਦਾ ਨਿਧਾਨ ਖਜ਼ਾਨਾ ਹੈ, ਜੋ ਮੁਖੀ ਗੁਰਾਂ ਦੁਆਰਾ ਪ੍ਰਾਪਤ ਕੀਤਾ ਜਾਂਦਾ ਹੈ। ਮਨਮੁਖ ਘਰ ਹੋਦੀ ਵਥ ਨ ਜਾਣਨੀ, ਅੰਧੇ ਭੌਕ ਮੋਏ ਬਿਲ ਲਾਏ। ਪਾਤਸ਼ਾਹ ਫਰਮਾ ਰਹੇ, ਮਨਮੁਖ ਘਰ ਹੋਦੀ ਵਥ ਨ ਜਾਣਨੀ, ਅੰਧੇ ਭੌਕ ਮੋਏ ਬਿਲ ਲਾਏ। ਪਰ ਮਨਮੁਖ ਬੇਮੁਖ ਪੁਰਸ਼ ਹਿਰਦੇ ਰੂਪੀ ਘਰ ਵਿੱਚ ਆਤਮਾਨੰਦ ਰੂਪੀ ਹੁੰਦੀ ਹੋਈ ਵਸਤੂ ਨੂੰ ਨਹੀਂ ਜਾਣਦੇ। ਉਹ ਅਗਿਆਨੀ ਵਿਅਰਥ ਭੌਂਕਦੇ ਤੇ ਮਾਇਆ ਪਿੱਛੇ ਵਿਰਲਾਪ ਕਰਦੇ ਹੋਏ ਮਰ ਗਏ ਹਨ। ਮਹੱਲਾ ਤੀਜਾ। ਕੰਚਨ ਕਾਇਆ ਨਿਰਮਲੀ, ਜੋ ਸਚ ਨਾਮ ਸੱਚ ਲਾਗੀ। ਉਹ ਬੁੱਧ ਰੂਪੀ ਕਾਇਆ ਦੇਹ ਕੰਚਨ ਸੋਨੇ ਵਤ ਨਿਰਮਲੀ ਸ਼ੁੱਧ ਹੈ, ਜਿਹੜੀ ਸੱਚੇ ਪਰਮੇਸ਼ਰ ਦੇ ਸੱਚੇ ਨਾਮ ਵਿੱਚ ਨਿਸ਼ਚੈ ਕਰਕੇ ਸਰਵਣ ਮੰਨਣ ਵਿੱਚ ਲੱਗੀ ਹੋਈ ਹੈ। ਨਿਰਮਲ ਜੋਤ ਨਿਰੰਜਨ ਪਾਇਆ, ਗੁਰਮੁਖ ਭਰਮ ਭਉ ਭਾਗੀ। ਉਹ ਸ਼ੁੱਧ ਬੁੱਧ ਵਾਲਿਆਂ ਨੇ ਨਿਰਮਲ ਉੱਜਲ ਤੇ ਨਿਰੰਜਨ ਮਾਇਆ ਕਾਲਖ ਤੋਂ ਰਹਿਤ ਜੋਤ ਪ੍ਰਕਾਸ਼ ਸਰੂਪ ਨੂੰ ਪਾ ਲਿਆ ਹੈ ਅਤੇ ਉਹਨਾਂ ਗੁਰਮੁਖਾਂ ਦਾ ਮੁਖੀ ਗੁਰਾਂ ਦੁਆਰਾ ਸਾਰਾ ਭਰਮ ਤੇ ਡਰ ਦੀ ਪੀੜ ਭੱਜ ਗਈ ਹੈ। ਨਾਨਕ ਗੁਰਮੁਖ ਸਦਾ ਸੁਖ ਪਾਵਹਿ, ਅਨਦਿਨ ਹਰ ਬੈਰਾਗੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਪ੍ਰਕਾਰ ਗੁਰਮੁਖ ਜਨ ਹਮੇਸ਼ਾ ਰਹਿਣ ਵਾਲਾ ਸੁਖ ਸਰੂਪ ਪਾ ਲੈਂਦੇ ਹਨ ਅਤੇ ਰਾਤ ਦਿਨ ਪਰਮੇਸ਼ਰ ਦੇ ਵਿਰਾਗ ਵਿੱਚ ਰਹਿੰਦੇ ਹਨ। ਭਾਵ ਸੰਸਾਰ ਦੇ ਸਭ ਮੋਹ ਤਿਆਗ ਕਰਕੇ ਹਰੀ ਦੇ ਪ੍ਰੇਮ ਵਿੱਚ ਭਿੱਜ ਕੇ ਸੰਸਾਰ ਤੋਂ ਉਪਰਾਮ ਰਹਿੰਦੇ ਹਨ। ਪੌੜੀ। ਸੇ ਗੁਰਸਿੱਖ ਧੰਨ ਧੰਨ ਹੈ, ਜਿਨੀ ਗੁਰ ਉਪਦੇਸ ਸੁਣਿਆ ਹਰ ਕੰਨੀ। ਉਹ ਗੁਰਸਿੱਖ ਧੰਨਤਾ ਦੇ ਯੋਗ ਹਨ, ਜਿਨ੍ਹਾਂ ਨੇ ਸਤਿਗੁਰਾਂ ਦੇ ਉਪਦੇਸ਼ ਮੰਤਰ ਦੁਆਰਾ ਹਰੀ ਨਾਮ ਨੂੰ ਆਪਣੀ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸਰਵਣ ਕੀਤਾ ਹੈ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਤਿਨ ਹਉਮੈ ਦੁਬਿਧਾ ਭੰਨੀ। ਜਿਨ੍ਹਾਂ ਨੂੰ ਗੁਰ ਪੂਜਨੀਕ ਸਤਿਗੁਰਾਂ ਨੇ ਹਰੀ ਨਾਮ waheguru ਦਾ ਨਾਮ ਦ੍ਰਿੜ ਕਰਵਾਇਆ ਹੈ, ਉਹਨਾਂ ਨੇ ਦੇਹ ਦੀ ਹਉਮੈ ਹੰਗਤਾ ਮਮਤਾ ਤੇ ਦੁਬਿਧਾ ਦੁਚਿੱਤੇ ਪੁਣੇ ਦੀ ਕੰਧ ਭੰਨ ਦਿੱਤੀ, ਨਾਸ਼ ਕਰ ਦਿੱਤੀ ਹੈ।
ਬਿਨ ਹਰ ਨਾਵੈ ਕੋ ਮਿੱਤਰ ਨਾਹੀ, ਵਿਚਾਰ ਡਿਠਾ ਹਰ ਜੰਨੀ। ਪਰਮੇਸ਼ਰ ਦੇ ਜਨਾਂ ਭਾਵ ਦਾਸਾਂ ਨੇ ਨਿਰਣਾ ਕਰਕੇ ਵੇਖ ਲਿਆ ਹੈ ਕਿ ਹਰੀ ਦੇ ਨਾਮ ਤੋਂ ਬਗੈਰ ਲੋਕ ਪਰਲੋਕ ਵਿੱਚ ਕੋਈ ਵੀ ਸਹਾਇਤਾ ਕਰਨ ਵਾਲਾ ਮਿੱਤਰ ਸੱਜਣ ਕੋਈ ਹੈ ਹੀ ਨਹੀਂ। ਜਿਨ੍ਹਾਂ ਗੁਰਸਿੱਖਾਂ ਕਉ ਹਰ ਸੰਤੁਸ਼ਟ ਹੈ, ਤਿਨੀ ਸਤਿਗੁਰ ਕੀ ਗੱਲ ਮੰਨੀ। ਜਿਨ੍ਹਾਂ ਗੁਰਸਿੱਖਾਂ ਤਾਈਂ ਪਰਮੇਸ਼ਰ ਸੰਤੁਸ਼ਟ ਬਹੁਤ ਪ੍ਰਸੰਨ ਹੈ, ਸੰਨ ਕਹੀਏ ਭਲੀ ਪ੍ਰਕਾਰ, ਤੁਸ਼ਟ ਕਹੀਏ ਤਰੁੱਠ ਪਿਆ ਹੈ, ਉਹਨਾਂ ਨੇ ਹੀ ਸਤਿਗੁਰਾਂ ਦੀ ਕਹੀ ਹੋਈ ਗੱਲਬਾਤ, ਹੁਕਮ ਨੂੰ, ਸ਼ੁਭ ਸਿੱਖਿਆ ਨੂੰ ਮੰਨਣਾ ਕੀਤਾ ਹੈ। ਜੋ ਗੁਰਮੁਖ ਨਾਮ ਧਿਆਏ ਦੇ, ਤਿਨੀ ਚੜੀ ਚਵੱਗਣ ਵੰਨੇ। ਜਿਹੜੇ ਗੁਰਮੁਖ ਜਨ ਗੁਰਾਂ ਨੂੰ ਸਨਮੁਖ ਜਾਣ ਕੇ ਹਰੀ ਨਾਮ ਧਿਆਉਂਦੇ ਹਨ, ਉਹਨਾਂ ਨੂੰ ਤੁਰੀਆ ਪਦ ਰੂਪੀ ਚੌਗਣੀ ਵੰਨੀ ਰੰਗਤ ਚੜ੍ਹੀ ਹੋਈ ਹੈ। ਸ਼ਲੋਕ ਮਹੱਲਾ ਤੀਜਾ। ਮਨਮੁਖ ਕਾਇਰ ਕਰੂਪ ਹੈ, ਬਿਨ ਨਾਵੈ ਨੱਕ ਨਾਹੇ। ਹੇ ਭਾਈ, ਬੇਮੁਖ ਪੁਰਸ਼ ਕਾਇਰ, ਡਰਪੋਕ ਤੇ ਕਰੂਪ ਬੇਸ਼ਕਲਾ ਹੁੰਦਾ, ਭਾਵ ਕਾਮਾਂ ਦੇ ਵਿਕਾਰਾਂ ਨੂੰ ਜਿੱਤ ਨਹੀਂ ਸਕਦਾ, ਜਿਸ ਕਰਕੇ ਡਰਦਾ ਆ ਉਹਨਾਂ ਦੇ ਅਧੀਨ ਰਹਿੰਦਾ ਅਤੇ ਦਿਲ ਦੀ ਸਫਾਈ ਨਾ ਹੋਣ ਰੂਪ ਖੋਟੀ ਸ਼ਕਲ ਦਾ ਹੈ ਅਤੇ ਪਰਮੇਸ਼ਰ ਦਾ ਨਾਮ ਜਪੇ ਤੋਂ ਬਗੈਰ ਉਸ ਦਾ ਲੋਕ ਪਰਲੋਕ ਵਿੱਚ ਜਸ ਰੂਪੀ ਨੱਕ ਨਹੀਂ ਰਹਿੰਦਾ। ਨਾਮ ਬਿਨਾ ਨਕਟੇ ਨਰ ਦੇਖੋ ਹੋ, ਤਿਨ ਕਸ ਕਸ ਨਾਕ ਵਢੀਜੈ। ਅਨਦਿਨ ਧੰਦੈ ਵਿਆਪਿਆ, ਸੁਪਨੈ ਭੀ ਸੁਖ ਨਾਹੇ। ਉਹ ਰਾਤ ਦਿਨ ਹੀ ਮਾਇਆ ਦੇ ਧੰਦਿਆਂ ਕੰਮਾਂ ਕਾਰਾਂ ਵਿੱਚ ਵਿਆਪਿਆ ਰਹਿੰਦਾ, ਲੱਗਾ ਰਹਿੰਦਾ ਅਤੇ ਸੁਪਨੇ ਵਿੱਚ ਵੀ ਉਸ ਨੂੰ ਕੋਈ ਸੁੱਖ ਪ੍ਰਾਪਤ ਨਹੀਂ ਹੁੰਦਾ। ਸੁਪਨੇ ਦੀ ਨਿਆਈਂ ਸੰਸਾਰ ਵਿੱਚ ਵੀ ਕੋਈ ਸੁੱਖ ਨਹੀਂ ਮਿਲਦਾ। ਨਾਨਕ ਗੁਰਮੁਖ ਹੋਵੈ ਤਾ ਉਬਰਹਿ, ਨਾਹਿ ਤਾ ਬੱਧੇ ਦੁਖ ਸਹਾਹੇ। ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ ਹਨ, ਜੇਕਰ ਉਹ ਮੁਖੀ ਗੁਰਾਂ ਦੇ ਸਨਮੁਖ ਹੋਣ ਹੋ ਜਾਣ ਤਦ ਵਿਕਾਰਾਂ ਮਾਇਆ ਸੰਸਾਰ ਤੋਂ ਬਚ ਸਕਦੇ ਆ, ਨਹੀਂ ਤਾਂ ਇੱਥੇ ਰਾਜਿਆਂ ਆਦਿ ਦੇ ਅਤੇ ਪਰਲੋਕ ਵਿੱਚ ਜਮਾਂ ਦੇ ਬੰਨੇ ਹੋਏ ਕਸ਼ਟ ਹੀ ਸਹਿੰਦੇ ਆ। ਮਹੱਲਾ ਤੀਜਾ। ਗੁਰਮੁਖ ਸਦਾ ਦਰ ਸੋਹਣੇ, ਗੁਰ ਕਾ ਸ਼ਬਦ ਕਮਾਹੇ। ਪਰ ਗੁਰਾਂ ਦੇ ਸਨਮੁਖ ਰਹਿਣ ਵਾਲੇ ਹਮੇਸ਼ਾ ਹੀ waheguru ਦੇ ਦੁਆਰ, ਸੱਚਖੰਡ ਦੁਆਰ ਭਾਵ ਸੰਸਾਰ ਵਿੱਚ ਸ਼ੋਭਦੇ ਆ।
ਸੋਹਣੇ ਲੱਗਦੇ ਆ। ਗਿਆਨ ਰੂਪੀ ਦਰਵਾਜ਼ੇ ਵਿੱਚ ਸਥਿਤ ਹੋ ਕੇ ਸਤ ਸੰਗਤ ਤੁਰੀਆ ਪਦ ਰੂਪੀ ਦਰ ਤੇ ਸਦਾ ਸ਼ੋਭਦੇ ਆ, ਕਿਉਂਕਿ ਉਹ ਗੁਰਾਂ ਦਾ ਬਖਸ਼ਿਸ਼ ਕੀਤਾ ਹੋਇਆ ਸ਼ਬਦ ਉਪਦੇਸ਼ ਕਮਾਉਂਦੇ ਆ। ਅੰਤਰ ਸਾਂਤ ਸਦਾ ਸੁਖ ਦਰ ਸੱਚੈ ਸੋਭਾ ਪਾਹੇ। ਉਹਨਾਂ ਦੇ ਹਿਰਦੇ ਅੰਦਰ ਸ਼ਾਂਤੀ ਅਤੇ ਸਦੀਵੀ ਰਹਿਣ ਵਾਲਾ ਸੁਖ ਆਤਮਾ ਆਨੰਦ ਪ੍ਰਾਪਤ ਹੋਇਆ ਹੈ ਅਤੇ ਉਹ ਸੱਚੇ ਹਰੀ ਦੇ ਦੁਆਰ ਸੱਚਖੰਡ ਵਿੱਚ ਸੋਭਾ ਵਡਿਆਈ ਪਾਉਂਦੇ ਹਨ। ਜੋ ਸੱਚਾ ਅੰਦਰ ਹੀ ਹੈ, ਉਸ ਨੂੰ ਪ੍ਰਗਟ ਕਰਕੇ ਗਿਆਨ ਰੂਪ ਸ਼ੋਭਾ ਪਾਉਂਦੇ ਹਨ। ਨਾਨਕ ਗੁਰਮੁਖ ਹਰ ਨਾਮ ਪਾਇਆ ਸਹਿਜੇ ਸੱਚ ਸਮਾਹੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਮੁਖ ਜਨਾਂ ਨੇ ਗੁਰਾਂ ਦੁਆਰਾ ਹਰੀ ਨਾਮ ਨੂੰ ਪਾਉਣਾ ਕੀਤਾ ਹੈ, ਜਿਸ ਨਾਮ ਦਾ ਅਭਿਆਸ ਕਰਕੇ ਉਹ ਸਹਿਜੇ ਨਿਰਯਤਨ ਹੀ ਸਤ ਸਰੂਪ ਵਿੱਚ ਸਮਾ ਗਏ ਹਨ। ਸਤ ਸਰੂਪ ਬ੍ਰਹਮ ਵਿੱਚ ਅਭੇਦ ਹੋ ਗਏ ਹਨ। ਪੌੜੀ। ਗੁਰਮੁਖ ਪ੍ਰਹਿਲਾਦ ਜਪ ਹਰ ਗਤ ਪਾਈ। ਭਗਤ ਪ੍ਰਹਿਲਾਦ ਜੀ ਨੇ ਗੁਰਾਂ ਦੁਆਰਾ ਨਾਰਦ ਮੁਨੀ ਦੇ ਦਿੱਤੇ ਉਪਦੇਸ਼ ਰਾਹੀਂ ਹਰੀ ਨਾਮ ਨੂੰ ਜਪ ਸਿਮਰ ਕੇ ਗਤ ਮੁਕਤੀ ਪ੍ਰਾਪਤ ਕੀਤੀ ਹੈ। ਇੱਕ ਵਾਰ ਦੀ ਗੱਲ ਹੈ ਕਿ ਰਾਜੇ ਇੰਦਰ ਨੇ ਹਰਨਾਕਸ਼ ਦੇ ਇਲਾਕੇ ਮੁਲਤਾਨ ਵਿੱਚ ਹਮਲਾ ਕੀਤਾ। ਬਹੁਤ ਭਾਰੀ ਯੁੱਧ ਹੋਇਆ। ਹਰਨਾਕਸ਼ ਆਪਣੀ ਹਾਰ ਹੁੰਦੀ ਵੇਖ ਕੇ ਭੱਜ ਗਿਆ ਤੇ ਇੰਦਰ ਉਸ ਦੀ ਪਤਨੀ ਕਿਆਧੂ ਨੂੰ ਆਪਣੇ ਨਾਲ ਲੈ ਕੇ ਤੁਰ ਪਿਆ, ਜੋ ਗਰਭਵਤੀ ਸੀ। ਇੰਦਰ ਨੂੰ ਰਸਤੇ ਵਿੱਚ ਨਾਰਦ ਮੁਨੀ ਮਿਲਿਆ ਤੇ ਉਸਨੇ ਕਿਹਾ ਕਿ ਹੇ ਰਾਜਾ ਇੰਦਰ, ਇਸ ਅਬਲਾ ਨੂੰ ਕਿਉਂ ਲੈ ਕੇ ਜਾ ਰਿਹਾ ਹੈ? ਤਦ ਇੰਦਰ ਨੇ ਕਿਹਾ ਕਿ ਹੇ ਮੁਨੀ ਜੀ, ਇਸ ਦੇ ਪੇਟ ਵਿੱਚੋਂ ਜੋ ਵੀ ਬਾਲਕ ਜਨਮੇਗਾ, ਮੈਂ ਉਸ ਨੂੰ ਮਾਰ ਕੇ ਹਰਨਾਕਸ਼ ਦੀ ਕੁਲ ਦਾ ਨਾਸ਼ ਕਰਾਂਗਾ। ਅੱਗੋਂ ਨਾਰਦ ਮੁਨੀ ਜੀ ਨੇ ਕਿਹਾ ਕਿ ਹੇ ਇੰਦਰ, ਇਸ ਦੇ ਪੇਟੋਂ ਜੋ ਵੀ ਬਾਲਕ ਜਨਮੇਗਾ ਉਸ ਨੂੰ ਕੋਈ ਵੀ ਨਹੀਂ ਮਾਰ ਸਕਦਾ, ਕਿਉਂਕਿ ਭਗਵਾਨ ਆਪ ਉਸ ਦੀ ਹਰ ਥਾਂ ਰੱਖਿਆ ਕਰੇਗਾ। ਉਹ ਬਹੁਤ ਉੱਚਾ ਭਗਤ ਹੋਵੇਗਾ। ਇਹ ਸੁਣ ਕੇ ਇੰਦਰ ਹਰਨਾਕਸ਼ ਦੀ ਪਤਨੀ ਨੂੰ ਨਾਰਦ ਮੁਨੀ ਜੀ ਕੋਲ ਹੀ ਛੱਡ ਗਿਆ। ਨਾਰਦ ਮੁਨੀ ਨੇ ਕਿਆਧੂ ਨੂੰ ਕਿਹਾ, ਜਿਤਨਾ ਚਿਰ ਤੱਕ ਤੇਰਾ ਪਤੀ ਨਹੀਂ ਮਿਲਦਾ, ਓਨਾ ਚਿਰ ਤੂੰ ਸਾਡੇ ਰਿਸ਼ੀਆਂ ਦੇ ਆਸ਼ਰਮ ਵਿੱਚ ਨਿਵਾਸ ਕਰ ਲੈ। ਇਹ ਰਿਖੀਆਂ ਦੇ ਆਸ਼ਰਮ ਵਿੱਚ ਚਲੀ ਗਈ। ਉੱਥੇ ਨਾਰਦ ਮੁਨੀ ਜੀ ਸਿੱਖਿਆ ਦਿੰਦੇ ਰਹੇ ਤੇ ਨਾਮ ਦਾ ਉਪਦੇਸ਼ ਕਰਦੇ ਰਹੇ। ਭਗਵਤ ਵਿੱਚ ਲਿਖਿਆ ਹੈ ਕਿ ਇਹ ਉਪਦੇਸ਼ ਸੁਣ ਸੁਣ ਕੇ ਪ੍ਰਹਿਲਾਦ ਨੇ ਗਰਭ ਵਿੱਚ ਕਮਾ ਲਿਆ ਸੀ। ਫਿਰ ਰਿਖੀਆਂ ਦੇ ਆਸ਼ਰਮ ਉੱਪਰ ਹੀ ਪ੍ਰਹਿਲਾਦ ਦਾ ਜਨਮ ਹੋਇਆ। ਇਸ ਦੇ ਜਨਮ ਤੋਂ ਬਾਅਦ ਮਾਤਾ ਨੂੰ ਕੋਈ ਸੁੱਧ ਨਾ ਰਹੀ। ਤਦੋਂ ਨਾਰਦ ਮੁਨੀ ਜੀ ਨੇ ਇਸ ਨੂੰ ਪਰਮੇਸ਼ਰ ਦੇ ਨਾਮ ਦਾ ਉਪਦੇਸ਼ ਦੇ ਦਿੱਤਾ ਸੀ, ਜਿਸ ਨੂੰ ਜਪਦਾ ਹੋਇਆ ਭਗਤ ਪ੍ਰਹਿਲਾਦ ਗੁਰਮੁਖ ਪਦਵੀ ਨੂੰ ਪ੍ਰਾਪਤ ਹੋ ਕਰਕੇ ਪਹੁੰਚਿਆ। ਗੁਰਮੁਖ ਨ ਜਨਕ ਹਰ ਨਾਮ ਲਿਵ ਲਾਈ।
ਰਾਜਾ ਜਨਕ ਨੇ ਵੀ ਗੁਰਾਂ ਦੁਆਰਾ ਭਾਵ ਅਸ਼ਟਾਬਕਰ ਜੀ ਤੋਂ ਉਪਦੇਸ਼ ਲੈ ਕੇ ਹਰੀ ਨਾਮ ਵਿੱਚ ਲਿਵ ਬਿਰਤੀ ਲਾਉਣਾ ਕੀਤੀ ਸੀ। ਭਾਵ ਰਾਜਾ ਜਨਕ ਵੀ ਆਪਣੇ ਗੁਰੂ ਕੋਲੋਂ ਉਪਦੇਸ਼ ਲੈ ਕੇ ਹਰੀ ਨਾਮ ਵਿੱਚ ਬਿਰਤੀ ਜੋੜ ਕੇ ਉੱਚ ਪਦਵੀ ਨੂੰ ਪ੍ਰਾਪਤ ਹੋਇਆ ਸੀ। ਗੁਰਮੁਖ ਪਦਵੀ ਦੀ ਪ੍ਰਾਪਤੀ ਵਾਲੇ ਰਾਜੇ ਜਨਕ ਨਾਲ ਮਿਲ ਕੇ ਸੁਖਦੇਵ ਮੁਨੀ ਨੇ ਵੀ ਹਰੀ ਨਾਮ ਵਿੱਚ ਲਿਵ ਲਾਉਣਾ ਕੀਤੀ ਸੀ। ਜਦੋਂ ਬਿਆਸ ਰਿਸ਼ੀ ਦਾ ਪੁੱਤਰ ਸੁਖਦੇਵ ਮੁਨੀ ਰਾਜੇ ਜਨਕ ਕੋਲ ਉਪਦੇਸ਼ ਲੈਣ ਲਈ ਗਿਆ ਤਾਂ ਇਸਨੇ ਆਪਣੀ ਫੌੜੀ ਤੇ ਤੂੰਬੀ ਬਾਹਰ ਰੱਖ ਦਿੱਤੀ ਤੇ ਰਾਜੇ ਦੇ ਮਹਿਲਾਂ ਵਿੱਚ ਪ੍ਰਵੇਸ਼ ਹੋ ਗਿਆ। ਅੰਦਰ ਜਾ ਕੇ ਰਾਜ ਵਿਭੂਤੀ ਦੇਖ ਕੇ ਹੰਕਾਰ ਨਾਲ ਆਪਣੇ ਅੰਦਰ ਹੀ ਕਹਿੰਦਾ ਹੈ, ਇਹ ਤਾਂ ਆਪ ਮਾਇਆ ਵਿੱਚ ਫਸਿਆ ਹੋਣਾ ਹੈ, ਇਹ ਮੈਨੂੰ ਕੀ ਉਪਦੇਸ਼ ਦੇਵੇਗਾ, ਮੈਂ ਤਾਂ ਵਿਰਕਤ ਹਾਂ। ਉਧਰ ਰਾਜੇ ਨੇ ਯੋਗ ਸ਼ਕਤੀ ਨਾਲ ਮਹਿਲਾਂ ਨੂੰ ਅੱਗ ਲਾ ਦਿੱਤੀ ਅਤੇ ਇਹ ਆਪਣੀ ਤੂੰਬੀ ਤੇ ਫੌੜੀ ਫੜਨ ਲਈ ਬਾਹਰ ਨੂੰ ਭੱਜ ਪਿਆ। ਤਦ ਰਾਜੇ ਜਨਕ ਨੇ ਕਿਹਾ, ਹੇ ਵਿਰਕਤਾ, ਤੂੰ ਇੱਕ ਦੋ ਪੈਸਿਆਂ ਦੀ ਤੂੰਬੀ ਤੇ ਫੌੜੀ ਚੁੱਕਣ ਲਈ ਚੱਲਿਆ ਹੈ। ਇੱਧਰ ਵੇਖ, ਮੇਰੇ ਮਹੱਲਾਂ ਨੂੰ ਅੱਗ ਲੱਗੀ ਹੋਈ ਹੈ, ਕੋਈ ਪਰਵਾਹ ਨਹੀਂ। ਹੁਣ ਤੂੰ ਦੱਸ ਕਿ ਮੈਂ ਗ੍ਰਸਤੀ ਹੋ ਕੇ ਮਾਇਆ ਵਿੱਚ ਫਸਿਆ ਜਾਂ ਤੂੰ ਵਿਰਕਤ ਹੋ ਕੇ ਮਾਇਆ ਵਿੱਚ ਫਸਿਆ ਪਿਆ। ਇਹ ਸੁਣ ਕੇ ਸੁਖਦੇਵ ਮੁਨੀ ਚੁੱਪ ਕਰ ਗਿਆ ਤੇ ਪੁੱਛਿਆ ਕਿ ਤੁਸੀਂ ਇਹਨਾਂ ਪਦਾਰਥਾਂ ਵਿੱਚ ਕਿਵੇਂ ਨਿਰਲੇਪ ਰਹਿੰਦੇ ਹੋ? ਤਾਂ ਰਾਜੇ ਨੇ ਸਮਝਾਉਣ ਲਈ ਥਾਲੀ ਤੇਲ ਨਾਲ ਭਰ ਕੇ ਬਾਜ਼ਾਰ ਵਿੱਚ ਘੁੰਮ ਆਉਣ ਬਾਰੇ ਕਿਹਾ। ਤਦੋਂ ਸੁਖਦੇਵ ਮੁਨੀ ਅਨੇਕ ਤਰ੍ਹਾਂ ਦੇ ਰੰਗ ਤਮਾਸ਼ਿਆਂ ਵਿੱਚੋਂ ਨਿਕਲ ਕੇ ਵਾਪਸ ਰਾਜੇ ਦੇ ਪਾਸ ਆ ਗਿਆ। ਤਦ ਰਾਜੇ ਨੇ ਪੁੱਛਿਆ ਕਿ ਤੂੰ ਬਾਜ਼ਾਰ ਵਿੱਚ ਕੀ ਵੇਖਿਆ? ਤਾਂ ਕਹਿੰਦਾ ਕਿ ਜੇ ਕੁਝ ਵੇਖਦਾ ਤਾਂ ਤੇਲ ਡੁੱਲ ਜਾਣਾ ਸੀ। ਰਾਜੇ ਜਨਕ ਨੇ ਕਿਹਾ, ਬਸ ਇਸੇ ਪ੍ਰਕਾਰ ਮੈਂ ਇਹਨਾਂ ਰੰਗ ਤਮਾਸ਼ਿਆਂ ਵਿੱਚ ਹੁੰਦਾ ਹੋਇਆ ਇਹਨਾਂ ਵੱਲ ਤੱਕਦਾ ਨਹੀਂ, ਇਹਨਾਂ ਤੋਂ ਨਿਰਲੇਪ ਰਹਿੰਦਾ ਹਾਂ। ਫਿਰ ਸੁਖਦੇਵ ਨੇ ਉਪਦੇਸ਼ ਦੀ ਜਾਚਨਾ ਕੀਤੀ। ਰਾਜੇ ਨੇ ਕਿਹਾ ਕਿ ਪਹਿਲਾਂ ਜੱਗ ਕਰ ਲੈਣ ਦੇ, ਫਿਰ ਉਪਦੇਸ਼ ਦੇਵਾਂਗੇ, ਓਨਾ ਚਿਰ ਬਾਹਰ ਖੜ੍ਹਾ ਰਹੋ। ਜੱਗ ਸੰਪੂਰਨ ਹੋਣ ਤੋਂ ਬਾਅਦ ਲੋਕਾਂ ਨੇ ਲੰਗਰ ਪ੍ਰਸ਼ਾਦ ਛਕ ਕੇ ਜੂਠੀਆਂ ਪੱਤਲਾਂ ਸੁੱਟੀਆਂ ਤਾਂ ਸੁਖਦੇਵ ਮੁਨੀ ਦੇ ਉੱਪਰ ਡਿੱਗਦੀਆਂ ਗਈਆਂ। ਜਦੋਂ ਮੁਨੀ ਤਿਲ ਜਿੰਨਾ ਵੀ ਨਾ ਡੋਲਿਆ, ਕੁਝ ਹੰਕਾਰ ਨਾ ਰਿਹਾ, ਤਾਂ ਰਾਜੇ ਜਨਕ ਨੇ ਉਸ ਨੂੰ ਉਪਦੇਸ਼ ਦਿੱਤਾ ਸੀ। ਬਾਣੀ ਵਿੱਚ ਪਾਤਸ਼ਾਹ ਫਰਮਾਉਂਦੇ ਆ, ਜੂਠਨ ਜੂਠ ਪਈ ਸੇ ਉਪਰ, ਖਿਨ ਮਨੁਆ ਤਿਲ ਨਾ ਡੁਲਾਵੈ ਗੋ। ਗੁਰਮੁਖ ਬਸਿਸ਼ਟ ਹਰ ਉਪਦੇਸ਼ ਸੁਣਾਏ। ਗੁਰਾਂ ਦੁਆਰਾ ਵਸਿਸ਼ਟ ਰਿਖੀ ਜੀ ਨੇ ਵਿਸ਼ਨੂੰ ਜੀ ਦੇ ਅਵਤਾਰ ਭਗਵਾਨ ਰਾਮਚੰਦਰ ਜੀ ਨੂੰ ਪਰਮੇਸ਼ਰ ਦਾ ਉਪਦੇਸ਼ ਸੁਣਾਉਣਾ ਕੀਤਾ ਹੈ। ਵਸਿਸ਼ਟ ਰਿਸ਼ੀ ਨੂੰ ਇਸ ਦੇ ਮੁਖੀ ਗੁਰੂ ਬ੍ਰਹਮਾ ਜੀ ਨੇ ਹਰੀ ਦਾ ਉਪਦੇਸ਼ ਸੁਣਾਇਆ ਹੈ। ਬਿਨ ਗੁਰ ਹਰ ਨਾਮ ਨ ਕਿਨੈ ਪਾਇਆ।
ਬਿਨ ਗੁਰ ਹਰ ਨਾਮ ਨ ਕਿਨੈ ਪਾਇਆ ਮੇਰੇ ਭਾਈ। ਹੇ ਮੇਰੇ ਭਾਈ, ਸਾਡੇ ਭਰਾਵੋ, ਇਸ ਕਰਕੇ ਹਰੇਕ ਯੁੱਗ ਵਿੱਚ ਗੁਰਾਂ ਤੋਂ ਬਗੈਰ ਕਿਸੇ ਨੇ ਵੀ waheguru ਜੀ ਦਾ ਨਾਮ ਪਾਉਣਾ ਨਹੀਂ ਕੀਤਾ। ਗੁਰਮੁਖ ਹਰ ਭਗਤ ਹਰ ਆਪ ਲਹਾਈ। ਗੁਰਾਂ ਦੁਆਰਾ ਦੁਰਵਾਸ਼ਾ ਰਿਸ਼ੀ ਰਾਹੀਂ ਹਰੀ ਦੀ ਭਗਤੀ ਕ੍ਰਿਸ਼ਨ ਨੇ ਆਪ ਲਹਾਈ ਹੁੰਦਾ ਪ੍ਰਾਪਤ ਕੀਤੀ ਹੈ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਪ੍ਰਤੀਤ ਨ ਆਈਆ, ਸ਼ਬਦ ਨ ਲਾਗੋ ਪਾਉ। ਹੇ ਭਾਈ, ਜਿਸ ਨੂੰ ਸਤਿਗੁਰਾਂ ਦੀ ਪ੍ਰਤੀਤੀ ਨਹੀਂ ਆਈ, ਵਿਸ਼ਵਾਸ ਭਰੋਸਾ ਨਹੀਂ ਆਇਆ ਸਤਿਗੁਰਾਂ ਤੇ, ਗੁਰਾਂ ਦੀ ਸਿੱਖਿਆ ਉੱਪਰ ਭਰੋਸਾ ਨਹੀਂ ਬੱਝਾ ਅਤੇ ਗੁਰਾਂ ਦੇ ਉਪਦੇਸ਼ ਵਿੱਚ ਪ੍ਰੇਮ ਨਹੀਂ ਲੱਗਿਆ, ਉਸ ਨੂੰ ਸੁਖ ਨ ਉਪਜੈ ਭਾਵੈ ਸੌ ਗੇੜਾ ਆਵੋ ਜਾਉ। ਹਾਂ, ਉਸ ਮਨਮੁਖ ਪੁਰਸ਼ ਨੂੰ ਕਦੇ ਵੀ ਸੁੱਖ ਪੈਦਾ ਹੀ ਨਹੀਂ ਹੁੰਦਾ, ਚਾਹੇ ਉਹ ਸੌ ਗੇੜਾ ਵਾਰੀ ਗੁਰੂ ਕੋਲ ਆਵੇ ਤੇ ਭਾਵੇਂ ਸੌ ਗੇੜੇ ਜਨਮ ਧਾਰ ਕੇ ਜਾਵੇ, ਸੌ ਵਾਰ ਮਰ ਕੇ ਚਲਿਆ ਜਾਵੇ। ਨਾਨਕ ਗੁਰਮੁਖ ਸਹਿਜ ਮਿਲੈ ਸੱਚੇ ਸਿਉ ਲਿਵ ਲਾਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਗੁਰਮੁਖ ਜਨ ਸ਼ਾਂਤ ਸਰੂਪ ਬ੍ਰਹਮ ਵਿੱਚ ਮਿਲੇ ਰਹਿੰਦੇ ਆ ਅਤੇ ਸਤ ਸਰੂਪ ਪਰਮੇਸ਼ਰ ਦੇ ਨਾਮ ਵਿੱਚ ਲਿਵ ਬਿਰਤੀ ਲਾਉਣਾ ਕਰਦੇ ਆ। ਮਹੱਲਾ ਤੀਜਾ। ਏ ਮਨ ਐਸਾ ਸਤਿਗੁਰ ਖੋਜ ਲਹੁ, ਜਿਤ ਸੇਵਿਐ ਜਨਮ ਮਰਨ ਦੁਖ ਜਾਏ। ਏ ਮੇਰੇ ਮਨਾ, ਅਜਿਹਾ ਅੰਤਰਜਾਮੀ ਸਤਿਗੁਰੂ ਖੋਜ ਲੈਣਾ ਕਰ, ਜਿਸ ਸਮਰੱਥ ਪ੍ਰਭੂ ਦੇ ਗੁਰੂ ਦੇ ਸੇਵਨ ਨਾਲ ਜਨਮ ਮਰਨ ਦਾ ਦੁੱਖ ਚਲਿਆ ਜਾਵੇਗਾ ਅਤੇ ਸਹਸਾ ਮੂਲ ਨ ਹੋਵਈ ਹਉਮੈ ਸ਼ਬਦ ਜਲਾਏ। ਗੁਰ ਉਪਦੇਸ਼ ਦੀ ਕਮਾਈ ਕਰਕੇ ਹੰਗਤਾ ਮਮਤਾ ਨੂੰ ਸਾੜ ਦੇਣਾ ਕਰ, ਫਿਰ ਬਿਲਕੁਲ ਹੀ ਪ੍ਰਮਾਨ ਪਰਮੇਯ ਗਤ ਆਦਿ ਸੰਸਾ ਨਹੀਂ ਹੋਵੇਗਾ। ਕੂੜੈ ਕੀ ਪਾਲ ਵਿੱਚ ਹੋ ਨਿਕਲੈ, ਸੱਚ ਵਸੈ ਮਨ ਆਏ। ਤੇਰੇ ਅੰਦਰੋਂ ਝੂਠ ਦੀ ਪਾਲ ਕੰਧ ਵਟ ਬਾਹਰ ਨਿਕਲ ਜਾਵੇਗੀ, ਝੂਠੀ ਦੇਹੀ ਦੀ ਪਾਲ ਪਾਲਣ ਪੋਸ਼ਣ ਦੀ ਇੱਛਾ ਵਿੱਚੋਂ ਨਿਕਲ ਜਾਵੇਗੀ ਅਤੇ ਸੱਚਾ ਨਾਮ ਹਿਰਦੇ ਵਿੱਚ ਆ ਕੇ ਵਸ ਜਾਵੇਗਾ। ਅੰਤਰ ਸ਼ਾਂਤ ਮਨ ਸੁਖ ਹੋਏ, ਸੱਚ ਸੰਜਮ ਕਾਰ ਕਮਾਏ। ਤਦੋਂ ਤੇਰੇ ਅੰਦਰੋਂ ਸ਼ਾਂਤੀ ਆ ਜਾਵੇਗੀ, ਹਿਰਦੇ ਵਿੱਚ ਸੁਖ ਆਨੰਦ ਹੋ ਜਾਵੇਗਾ, ਜਦੋਂ ਗੁਰੂ ਦੀ ਦੱਸੀ ਸੰਜਮ ਜੁਗਤ ਨਾਲ ਸੱਚੀ ਭਗਤੀ ਰੂਪੀ ਕਾਰ ਨੂੰ ਕਮਾਉਣਾ ਕਰੇਗਾ। ਨਾਨਕ ਪੂਰੈ ਕਰਮ ਸਤਿਗੁਰ ਮਿਲੈ, ਹਰ ਜੀਉ ਕਿਰਪਾ ਕਰੇ ਰਜਾਏ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਦੋਂ ਪਰਮੇਸ਼ਰ ਜੀ ਆਪਣੀ ਰਜਾਏ ਖੁਸ਼ੀ ਰਜਾ ਵਿੱਚ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰ ਦੇਵੇ ਤਾਂ ਪੂਰਨ ਨਿਸ਼ਕਾਮ ਕਰਮਾਂ ਕਰਕੇ ਸਤਿਗੁਰੂ ਸਾਹਿਬ ਜੀ ਮਿਲ ਪੈਂਦੇ ਆ। ਪੌੜੀ। ਜਿਸ ਕੈ ਘਰ ਦੀਬਾਨ ਹਰ ਹੋਵੈ, ਤਿਸ ਕੀ ਮੁੱਠੀ ਵਿੱਚ ਜਗਤ ਸਭ ਆਇਆ। ਹੇ ਭਾਈ, ਜਿਸ ਪੁਰਸ਼ ਦੇ ਘਰ ਹਿਰਦੇ ਵਿੱਚ ਪਰਮੇਸ਼ਰ ਦਾ ਦੀਵਾਨ ਆਸਰਾ ਹੁੰਦਾ, ਦੀਵਾਨ ਵੱਡਾ ਹਾਕਮ ਪਰਮੇਸ਼ਰ ਆਪ ਵਸਿਆ ਹੁੰਦਾ, ਉਸ ਪੁਰਸ਼ ਦੀ ਮੁੱਠੀ ਵਿੱਚ ਅੰਦਰ ਹੀ ਸਾਰਾ ਜਗਤ ਸੰਸਾਰ ਆ ਜਾਂਦਾ, ਭਾਵ ਸਭ ਸੰਸਾਰ ਉਸ ਦੇ ਅਧੀਨ ਹੁੰਦਾ। ਉਸ ਦੀ ਬੁੱਧ ਸੰਕਲਪ ਰੂਪੀ ਮੁੱਠੀ ਵਿੱਚ ਸਭ ਜਗਤ ਆ ਜਾਂਦਾ ਹੈ ਤੇ ਉਹ ਜੋ ਚਾਹੇ ਕਰ ਸਕਦਾ। ਤਿਸ ਕੋ ਤਲਕੀ ਕਿਸੈ ਦੀ ਨਾਹੀ, ਹਰ ਦੀਵਾਨ ਸਭ ਆਣ ਪੈਰੀ ਪਾਇਆ। ਉਸ ਗੁਰਮੁਖ ਪੁਰਸ਼ ਨੂੰ ਫਿਰ ਕਿਸੇ ਦੀ ਵੀ ਤਲਕੀ ਅਧੀਨਤਾ ਮੁਥਾਜੀ ਨਹੀਂ ਰਹਿੰਦੀ, ਕਿਉਂਕਿ ਆਸਰਾ ਰੂਪ ਦੀਵਾਨ ਵੱਡੇ ਹਾਕਮ ਰੂਪ ਹਰੀ ਨੇ ਸਾਰੇ ਸੰਸਾਰ ਨੂੰ ਲਿਆ ਕਰਕੇ ਉਸ ਦੇ ਪੈਰੀਂ ਪਾ ਦਿੱਤਾ, ਚਰਨੀ ਪਾ ਦਿੱਤਾ। ਮਾਨਸਾ ਕਿਉ ਦੀਵਾਣੋ ਕੋਈ ਨਸ ਭੱਜ ਨਿਕਲੈ, ਹਰ ਦੀਬਾਣੋ ਕੋਈ ਕਿੱਥੈ ਜਾਇਆ। ਮਾਨਸਾ ਕਹੀਏ ਮਨੁੱਖਾ, ਕਿਉ ਦੀ ਦੀਬਾਣੋ ਕਚਹਿਰੀ ਵਿੱਚੋਂ ਭਾਵੇਂ ਕੋਈ ਮਨੁੱਖ ਨੱਠ ਭੱਜ ਕੇ ਬਾਹਰ ਨਿਕਲ ਜਾਵੇ ਤਾਂ ਨਿਕਲ ਹੀ ਜਾਵੇ, ਪਰ ਪਰਮੇਸ਼ਰ ਦੀ ਦੀਬਾਣੋ ਕਚਹਿਰੀ ਵਿੱਚੋਂ ਕੋਈ ਭੱਜ ਕੇ ਕਿੱਥੇ ਚਲਿਆ ਜਾ ਸਕਦਾ, ਭਾਵ ਕਿਤੇ ਨਹੀਂ ਜਾ ਸਕਦਾ। ਸੋ ਐਸਾ ਹਰ ਦੀਵਾਨ ਵਸਿਆ ਭਗਤਾ ਕੈ ਹਿਰਦੈ, ਤਿਨ ਰਹਿੰਦੇ ਖੋਹਦੇ ਆਣ ਸਭ ਭਗਤਾਂ ਅੱਗੇ ਖਲਵਾਇਆ। ਸੋ ਐਸਾ ਅਜਿਹਾ ਦੀਵਾਨ ਆਸਰਾ ਰੂਪ ਹਰੀ ਆਪਣੇ ਭਗਤਾਂ ਸੇਵਕਾਂ ਦੇ ਮਨ ਹਿਰਦੇ ਵਿੱਚ ਵਸਿਆ ਹੋਇਆ ਹੈ। ਉਸ ਹਰੀ ਨੇ ਰਹਿੰਦੇ ਖੋਹਦੇ ਬਚੇ ਖੁਚੇ ਬਾਕੀ ਦੇ ਵੀ ਸਾਰੇ ਲਿਆ ਕਰਕੇ ਆਪਣੇ ਭਗਤੀ ਕਰਨ ਵਾਲੇ ਸੇਵਕਾਂ ਦੇ ਚਰਨਾਂ ਦੇ ਅੱਗੇ ਖੜਾ ਕਰ ਖੜਾ ਕਰ ਦਿੱਤੇ। ਭਾਵ ਜੋ ਪਹਿਲਾਂ ਸ਼ਰਨ ਵਿੱਚ ਨਹੀਂ ਆਏ ਸਨ, ਸਗੋਂ ਈਰਖਾ ਕਰਕੇ ਰਹਿੰਦੇ ਖਹਿੰਦੇ ਰਹਿੰਦੇ ਸਨ, ਉਹ ਵੀ ਭਗਤ ਜਨਾਂ ਦੇ ਅਧੀਨ ਕਰ ਦਿੱਤੇ ਆ। ਹਰ ਨਾਵੈ ਕੀ ਵਡਿਆਈ ਕਰਮ ਪ੍ਰਾਪਤ ਹੋਵੈ, ਗੁਰਮੁਖ ਵਿਰਲੇ ਕਿਨੈ ਧਿਆਇਆ। ਐਸਰਾ ਐਸਾ ਆਸਰਾ ਰੂਪ ਨਾਮ ਦੀ ਵਡਿਆਈ ਸ਼ੋਭਾ ਪੂਰਬਲੇ ਨਿਸ਼ਕਾਮ ਕਰਮਾਂ ਕਰਕੇ ਗੁਰਾਂ ਦੀ ਕਿਰਪਾ ਬਖਸ਼ਿਸ਼ ਕਰਕੇ ਪ੍ਰਾਪਤ ਹੁੰਦੀ ਆ, ਤੇ ਕਿਸੇ ਵਿਰਲੇ ਟਾਵੇਂ ਟਾਵੇਂ ਗੁਰਮੁਖ ਨੇ ਹੀ ਹਰੀ ਨਾਮ ਨੂੰ ਧਿਆਉਣਾ ਕੀਤਾ ਹੈ। waheguru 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 ji ਕਾ Khalsa, waheguru ਜੀ ਕੀ ਫਤਿਹ।